ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਸੱਚੇ ਪਾਤਸ਼ਾਹ ਜੀ ਜਦੋਂ ਦਮਦਮਾ ਸਾਹਿਬ ਪਹੁੰਚੇ ਤਾਂ ਉੱਥੇ ਭਾਈ ਡੱਲਾ ਮਾਲਵੇ ਦਾ ਚੌਧਰੀ ਸੀ। ਭਾਈ ਡੱਲੇ ਨੇ ਦਸਵੇਂ ਪਾਤਸ਼ਾਹ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ। ਉਸਨੇ ਗੁਰੂ ਜੀ ਦਾ ਆਸਣ ਲਗਾਇਆ। ਗੁਰੂ ਜੀ ਆਸਣ ਉੱਪਰ ਬੈਠ ਗਏ। ਜਦੋਂ ਗੁਰੂ ਜੀ ਆਸਣ ਉੱਪਰ ਬੈਠੇ ਤਾਂ ਡੱਲਾ ਗੁਰੂ ਜੀ ਦੇ ਕੋਲ ਸਾਹਿਬਜ਼ਾਦਿਆਂ ਦਾ ਅਫਸੋਸ ਕਰਨ ਲੱਗ ਪਿਆ। ਡੱਲਾ ਕਹਿਣ ਲੱਗਿਆ, ਗੁਰੂ ਜੀ, ਮੈਨੂੰ ਚਮਕੌਰ ਦੀ ਜੰਗ ਦਾ ਪਤਾ ਨਹੀਂ ਲੱਗਿਆ। ਜੇ ਤੁਸੀਂ ਮੈਨੂੰ ਸੁਨੇਹਾ ਭੇਜ ਕੇ ਬੁਲਾ ਲੈਂਦੇ ਤਾਂ ਮੈਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਹੀਂ ਹੋਣ ਦੇਣਾ ਸੀ। ਮੇਰੇ ਕੋਲ ਬਹੁਤ ਤਕੜੇ ਯੋਧਿਆਂ ਦੀ ਫੌਜ ਹੈ। ਮੈਂ ਤੇ ਮੇਰੇ ਯੋਧਿਆਂ ਨੇ ਔਰੰਗੇ ਦੀ ਫੌਜ ਤੇ ਪਹਾੜੀ ਰਾਜਿਆਂ ਨੂੰ ਧੂਲ ਚਟਾ ਦੇਣੀ ਸੀ। ਮੈਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਹੀਂ ਹੋਣ ਦੇਣਾ ਸੀ। ਇਹ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਡੱਲਿਆ, ਕੌਣ ਜੰਮਿਆ ਹੈ ਮੇਰੇ ਸਾਹਿਬਜ਼ਾਦਿਆਂ ਵੱਲ ਉਂਗਲ ਕਰਨ ਵਾਲਾ? ਸਾਹਿਬਜ਼ਾਦਿਆਂ ਨੂੰ ਤਾਂ ਮੈਂ ਆਪ ਗੜ੍ਹੀ ਤੇ ਖੜ੍ਹ ਕੇ ਜੈਕਾਰੇ ਛੱਡ ਛੱਡ ਕੇ ਸ਼ਹੀਦ ਕਰਵਾਇਆ ਹੈ। ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਤਾਂ ਮੈਂ ਆਪਣੀਆਂ ਅੱਖਾਂ ਵਿੱਚੋਂ ਇੱਕ ਇੰਜ ਨਹੀਂ ਸਿੱਟੀ, ਭਾਵ ਰੋਇਆ ਨਹੀਂ। ਸਗੋਂ ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਤਾਂ ਮੈਂ ਜੈਕਾਰੇ ਛੱਡੇ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਾਹਿਬਜ਼ਾਦੇ ਸਾਡੇ ਤੋਂ ਖੁਦ ਆਪ ਆਗਿਆ ਲੈ ਕੇ ਜੰਗ ਵਿੱਚ ਸ਼ਹੀਦ ਹੋਣ ਲਈ ਗਏ। ਉਹਨਾਂ ਨੂੰ ਮੈਂ ਕੋਈ ਜ਼ਬਰਦਸਤੀ ਮਜਬੂਰ ਕਰਕੇ ਨਹੀਂ ਭੇਜਿਆ। ਉਹਨਾਂ ਦੀ ਚਾਰ ਯੁੱਗ ਦੀ ਕਮਾਈ ਸੀ। ਉਹ ਧਰਤੀ ਤੇ ਇਹੀ ਕੰਮ ਨੂੰ ਕਰਨ ਲਈ ਜਨਮ ਧਾਰ ਕੇ ਆਏ ਸਨ। ਉਹਨਾਂ ਨੂੰ ਅਕਾਲ ਪੁਰਖ ਦਾ ਇਹੀ ਹੁਕਮ ਸੀ। ਡੱਲਾ ਇਹ ਸੁਣ ਕੇ ਉੱਠਿਆ ਤੇ ਜਾ ਕੇ ਗੁਰੂ ਜੀ ਦੇ ਵਾਸਤੇ 500 ਰੁਪਏ ਦੀ ਰਸਤ ਲੈ ਕੇ ਆਇਆ, ਆਟਾ, ਘਿਓ, ਖੰਡ। ਡੱਲਾ ਰਸਤ ਲਿਆ ਕੇ ਗੁਰੂ ਜੀ ਦੇ ਸਾਹਮਣੇ ਰੱਖ ਕੇ ਕਹਿਣ ਲੱਗਾ, ਗੁਰੂ ਜੀ, ਇਹ ਰਸਤ ਆਪ ਜੀ ਤੇ ਆਪ ਜੀ ਦੇ ਸਿੰਘਾਂ ਵਾਸਤੇ ਲਿਆਇਆ ਹਾਂ, ਕੜਾਹ ਪ੍ਰਸ਼ਾਦ ਬਣਾਉਣ ਵਾਸਤੇ। ਤੁਸੀਂ ਭਾਵੇਂ ਇੱਥੇ ਇੱਕ ਮਹੀਨਾ ਰਹੋ, ਭਾਵੇਂ 6 ਮਹੀਨੇ ਰਹੋ, ਭਾਵੇਂ ਸਾਲ ਰਹੋ, ਹਰ ਰੋਜ਼ ਇਹ ਰਸਤ ਆਪ ਜੀ ਦੇ ਵਾਸਤੇ ਆਇਆ ਕਰੇਗੀ।
ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ, ਡੱਲਿਆ, ਜੇ ਇਹ ਰਸਤ ਤੂੰ ਸਾਡੇ ਕੋਲ ਮਨਜ਼ੂਰ ਕਰਵਾਉਣੀ ਹੈ ਤਾਂ ਤੂੰ ਪਹਿਲਾਂ ਗੁਰੂ ਧਾਰ ਲੈ, ਤੂੰ ਅੰਮ੍ਰਿਤ ਛਕ ਲੈ, ਤੂੰ ਸਾਡਾ ਸਿੱਖ ਬਣ ਜਾ। ਡੱਲਾ ਗੁਰੂ ਜੀ ਨੂੰ ਕਹਿਣ ਲੱਗਿਆ, ਗੁਰੂ ਜੀ, ਮੈਂ ਤੁਹਾਡਾ ਐਦਾਂ ਹੀ ਸਿੱਖ ਹਾਂ। ਗੁਰੂ ਜੀ ਨੇ ਫਰਮਾਇਆ, ਡੱਲਿਆ, ਐਦਾਂ ਕਿੱਦਾਂ ਤੂੰ ਸਾਡਾ ਸਿੱਖ ਹੈ? ਐਦਾਂ ਤਾਂ ਸਾਨੂੰ ਤੇਰੇ ਤੇ ਐਤਬਾਰ ਨਹੀਂ ਹੈ। ਡੱਲਾ ਕਹਿਣ ਲੱਗਿਆ, ਗੁਰੂ ਜੀ, ਮੈਂ ਤੁਹਾਡਾ ਪੂਰਾ ਸਿੱਖ ਹਾਂ, ਤੁਸੀਂ ਮੈਨੂੰ ਜਦੋਂ ਮਰਜ਼ੀ ਪਰਖ ਲਿਓ। ਡੱਲੇ ਨੇ ਹਜੇ ਇੰਨੀ ਗੱਲ ਹੀ ਕਹੀ ਸੀ, ਉਸੇ ਸਮੇਂ ਗੁਰੂ ਜੀ ਨੇ ਚੋਜ ਕਰ ਦਿੱਤਾ। ਇਸੇ ਕਰਕੇ ਗੁਰੂ ਜੀ ਨੂੰ ਚੋਜੀ ਕਿਹਾ ਜਾਂਦਾ ਹੈ। ਸਾਰਾ ਕੁਝ ਗੁਰੂ ਸਾਹਿਬਾਂ ਦੀ ਮੁੱਠੀ ਵਿੱਚ ਸੀ, ਕਦੋਂ ਕਿਹੜੀ ਖੇਡ ਵਰਤਾਉਣੀ ਹੈ। ਉਸ ਸਮੇਂ ਜਲੰਧਰ ਦਾ ਇੱਕ ਮਿਸਤਰੀ ਗੁਰੂ ਜੀ ਦੇ ਕੋਲ ਇੱਕ ਰਫਲ ਲੈ ਕੇ ਆ ਗਿਆ। ਉਸ ਮਿਸਤਰੀ ਨੇ ਗੁਰੂ ਜੀ ਦੇ ਅੱਗੇ ਉਹ ਰਫਲ ਰੱਖ ਕੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਮੈਂ ਇੱਕ ਗਰੀਬ ਲੁਹਾਰ ਹਾਂ, ਬੜੀ ਮਿਹਨਤ ਦੇ ਨਾਲ ਆਪ ਜੀ ਦੇ ਵਾਸਤੇ ਰਫਲ ਤਿਆਰ ਕਰਕੇ ਲਿਆਇਆ ਹਾਂ। ਇਸ ਨਾਲ ਤੁਸੀਂ ਆਰਾਮ ਨਾਲ ਗੜ੍ਹੀ ਤੇ ਬੈਠ ਕੇ ਜੰਗ ਕਰ ਸਕਦੇ ਹੋ। ਜੋ ਇਹ ਰਾਮਗੜ੍ਹੀਆ ਮਿਸਤਰੀਆਂ ਦੀ ਜਾਤ ਚੱਲੀ ਹੈ, ਇਹ ਉਦੋਂ ਤੋਂ ਹੀ ਚੱਲੀ ਹੈ। ਆਰਾਮ ਨਾਲ ਗੜ੍ਹੀ ਤੇ ਬੈਠ ਕੇ ਜੰਗ ਕਰ ਸਕਦੇ ਹੋ। ਭਾਵ ਫੇਰ ਰਾਮਗੜ੍ਹੀਆ ਮਿਸਤਰੀ ਬਣੇ। ਗੁਰੂ ਜੀ ਨੇ ਰਫਲ ਨੂੰ ਹੱਥ ਵਿੱਚ ਪਕੜ ਕੇ ਦੇਖਿਆ ਤੇ ਫਰਮਾਇਆ, ਮਿਸਤਰੀਆ, ਰਫਲ ਨੂੰ ਰੇਗ ਮਾਰ ਮਾਰ ਕੇ ਚਮਕਾਇਆ ਤਾਂ ਬਹੁਤ ਹੈ, ਪਰ ਇਹ ਮਾਰ ਕਿੰਨੀ ਕੁ ਕਰਦੀ ਹੈ? ਕੋਲ ਡੱਲਾ ਖੜ੍ਹਾ ਸੀ। ਡੱਲਾ ਉਸੇ ਸਮੇਂ ਬੋਲ ਪਿਆ, ਗੁਰੂ ਜੀ, ਤੁਸੀਂ ਮਿਸਤਰੀ ਦੇ ਸਾਹਮਣੇ ਹੀ ਰਫਲ ਚਲਾ ਕੇ ਦੇਖ ਲਵੋ, ਜਿਸ ਨਾਲ ਪਤਾ ਲੱਗ ਜਾਵੇਗਾ ਕਿ ਰਫਲ ਕਿੰਨੀ ਕੁ ਮਾਰ ਕਰਦੀ ਹੈ। ਗੁਰੂ ਜੀ ਨੇ ਡੱਲੇ ਨੂੰ ਪੁੱਛਿਆ ਕਿ ਰਫਲ ਕਿੱਥੇ ਚਲਾ ਕੇ ਦੇਖੀਏ? ਡੱਲੇ ਨੇ ਕਿਹਾ, ਜੀ ਉਹ ਸਾਹਮਣੇ ਕਿੱਕਰ ਤੇ ਕਾਂ ਬੈਠਾ ਹੈ, ਉਸ ਤੇ ਚਲਾ ਕੇ ਦੇਖ ਲਵੋ, ਉਸ ਦੇ ਗੋਲੀ ਠੋਕੋ। ਇਹ ਸੁਣ ਕੇ ਕਲਗੀਧਰ ਪਾਤਸ਼ਾਹ ਹੱਸ ਪਏ ਤੇ ਡੱਲੇ ਨੂੰ ਕਹਿਣ ਲੱਗੇ ਕਿ ਡੱਲਿਆ, ਵਜੀਦੇ ਦੀ ਫੌਜ ਕਾਵਾਂ ਘੁੱਗੀਆਂ ਦੀ ਨਹੀਂ ਹੈ, ਉਸ ਦੀ ਫੌਜ ਨੇ ਬੱਕਰੇ ਕੁੱਕੜ ਖਾਧੇ ਹੋਏ ਹਨ, ਉਹਨਾਂ ਦਾ ਸਰੀਰ ਬਹੁਤ ਤਕੜਾ ਹੈ। ਰਫਲ ਦਾ ਤਾਂ ਤਾਂ ਪਤਾ ਲੱਗੇਗਾ ਜੇ ਉਹਨਾਂ ਦੇ ਵਰਗੇ ਕਿਸੇ ਤਕੜੇ ਸਰੀਰ ਵਾਲੇ ਦੀ ਛਾਤੀ ਤੇ ਗੋਲੀ ਚਲਾ ਕੇ ਦੇਖੀਏ, ਫੇਰ ਪਤਾ ਲੱਗੇਗਾ ਰਫਲ ਕਿੰਨੀ ਕੁ ਮਾਰ ਕਰਦੀ ਹੈ।
ਗੁਰੂ ਜੀ ਨੇ ਫਰਮਾਇਆ, ਡੱਲਿਆ, ਜਾ ਆਪਣੀ ਫੌਜ ਵਿੱਚੋਂ ਕਿਸੇ ਯੋਧੇ ਨੂੰ ਲੈ ਕੇ ਆ। ਤੂੰ ਕਹਿੰਦਾ ਸੀ ਕਿ ਮੇਰੀ ਫੌਜ ਵਿੱਚ ਬਹੁਤ ਤਕੜੇ ਯੋਧੇ ਹਨ। ਡੱਲਾ ਆਪਣੀ ਫੌਜ ਕੋਲ ਚਲਿਆ ਗਿਆ। ਉਸਨੇ ਆਪਣੇ ਫੌਜੀਆਂ ਨੂੰ ਕਿਹਾ ਕਿ ਗੁਰੂ ਜੀ ਨੇ ਰਫਲ ਚਲਾ ਕੇ ਪਰਖਣੀ ਹੈ, ਕੋਈ ਮੇਰੇ ਨਾਲ ਚੱਲੋ ਤੇ ਆਪਣੀ ਛਾਤੀ ਤੇ ਗੁਰੂ ਜੀ ਦੀ ਗੋਲੀ ਖਾਓ। ਇਹ ਸੁਣ ਕੇ ਡੱਲੇ ਦੇ ਸਾਰੇ ਫੌਜੀਆਂ ਨੇ ਜਵਾਬ ਦੇ ਦਿੱਤਾ। ਗੁਰੂ ਜੀ ਨੇ ਇਹ ਵੀ bachan ਕੀਤਾ ਕਿ ਜਿਹੜਾ ਫੌਜੀ ਸਾਡੀ ਗੋਲੀ ਖਾ ਕੇ ਮਰੇਗਾ, ਅਸੀਂ ਉਸ ਨੂੰ ਸਿੱਧਾ ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਦਰਗਾਹ ਨੂੰ ਭੇਜ ਦਵਾਂਗੇ, ਦਰਗਾਹ ਨੂੰ ਜਾਂਦਾ ਹੋਇਆ ਅੱਖੀਂ ਦਿਖਾ ਦਵਾਂਗੇ। ਡੱਲੇ ਨੇ ਆਪਣੇ ਫੌਜੀਆਂ ਨੂੰ ਇਹ ਵੀ ਕਿਹਾ ਕਿ ਜਿਹੜਾ ਗੁਰੂ ਜੀ ਦੀ ਗੋਲੀ ਖਾ ਕੇ ਮਰੇਗਾ, ਉਹ ਸੋਨੇ ਦੀ ਪਾਲਕੀ ਵਿੱਚ ਬੈਠ ਕੇ ਸਿੱਧਾ ਸੱਚਖੰਡ ਦਰਗਾਹ ਵਿੱਚ ਜਾਵੇਗਾ। ਪਰ ਸਾਰਿਆਂ ਫੌਜੀਆਂ ਨੇ ਜਵਾਬ ਦੇ ਦਿੱਤਾ। ਡੱਲਾ ਵਾਪਸ ਗੁਰੂ ਜੀ ਦੇ ਕੋਲ ਆ ਗਿਆ। ਡੱਲੇ ਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਮੇਰੇ ਫੌਜੀ ਕਹਿੰਦੇ ਹਨ ਕਿ ਅਸੀਂ ਤਾਂ ਜੰਗ ਦੇ ਮੈਦਾਨ ਵਿੱਚ ਲੜ ਕੇ ਸ਼ਹੀਦ ਹੋਵਾਂਗੇ, ਅਸੀਂ ਐਦਾਂ ਹੀ ਗੋਲੀ ਖਾ ਕੇ ਨਹੀਂ ਮਰ ਸਕਦੇ। ਗੁਰੂ ਜੀ ਨੇ ਫਰਮਾਇਆ, ਡੱਲਿਆ, ਸਾਨੂੰ ਤੇਰੇ ਫੌਜੀਆਂ ਤੇ ਕੋਈ ਐਤਬਾਰ ਨਹੀਂ ਹੈ। ਜਦੋਂ ਵਜੀਦੇ ਦੀ ਫੌਜ ਨਾਲ ਜੰਗ ਹੋਇਆ ਤਾਂ ਤੇਰੀ ਫੌਜ ਨੇ ਜੰਗ ਵਿੱਚ ਜੰਗ ਨਹੀਂ ਕਰਨਾ। ਡੱਲਾ ਕਹਿਣ ਲੱਗਿਆ, ਗੁਰੂ ਜੀ, ਤੁਸੀਂ ਮੇਰੇ ਤੇ ਤੇ ਮੇਰੀ ਫੌਜ ਤੇ ਐਤਬਾਰ ਕਰੋ, ਅਸੀਂ ਜੰਗ ਕਰਾਂਗੇ। ਗੁਰੂ ਜੀ ਨੇ ਫਰਮਾਇਆ, ਜੇ ਤੂੰ ਸਾਨੂੰ ਪੱਕਾ ਵਿਸ਼ਵਾਸ ਦਿਲਾਉਣਾ ਚਾਹੁੰਦਾ ਹੈ ਤਾਂ ਫਿਰ ਐਦਾਂ ਕਰ, ਤੂੰ ਸਾਡੇ ਸਾਹਮਣੇ ਖੜ੍ਹਾ ਹੋ ਤੇ ਗੋਲੀ ਖਾ। ਗੁਰੂ ਜੀ ਨੇ ਰਫਲ ਡੱਲੇ ਵੱਲ ਨੂੰ ਕਰ ਲਈ ਤੇ ਪੈਂਤਰਾ ਕੱਢ ਕੇ ਗੁਰੂ ਜੀ ਨੇ ਰਫਲ ਦੇ ਘੋੜੇ ਤੇ ਉਂਗਲੀ ਰੱਖ ਲਈ। ਜਦੋਂ ਡੱਲੇ ਨੇ ਇਹ ਦੇਖਿਆ ਤਾਂ ਡੱਲਾ ਥਰ-ਥਰ ਕੰਬਣ ਲੱਗ ਪਿਆ। ਡੱਲੇ ਦੇ ਮਨ ਦੀ ਸ਼ਰਧਾ ਇੱਕਦਮ ਪਲਟ ਗਈ। ਡੱਲਾ ਮਨ ਵਿੱਚ ਸੋਚਣ ਲੱਗਿਆ, ਡੱਲਿਆ, ਤੂੰ ਇਸ ਗੁਰੂ ਨੂੰ ਆਪਣੇ ਕੋਲ ਲਿਆ ਕੇ ਕਸੂਤਾ ਫਸ ਗਿਆ ਹੈ। ਤੂੰ ਤਾਂ ਮੌਤ ਸਹੇੜ ਲਈ ਹੈ। ਇਹਨੇ ਤਾਂ ਆਪਣੇ ਸਾਹਿਬਜ਼ਾਦਿਆਂ ਦਾ ਅਫਸੋਸ ਨਹੀਂ ਕੀਤਾ, ਸਗੋਂ ਬਣਾ ਸਵਾਰ ਕੇ ਕਹਿਣ ਲੱਗਿਆ ਕਿ ਮੈਂ ਆਪਣੇ ਸਾਹਿਬਜ਼ਾਦੇ ਜੈਕਾਰੇ ਛੱਡ ਕੇ ਸ਼ਹੀਦ ਕਰਵਾਏ ਹਨ। ਇਹਨੂੰ ਤਾਂ ਆਪਣੇ ਸਾਹਿਬਜ਼ਾਦਿਆਂ ਦਾ ਭੋਰਾ ਦੁੱਖ ਨਹੀਂ ਹੋਇਆ। ਤੂੰ ਕਿਹੜੇ ਬਾਗ ਦੀ ਮੂਲੀ ਹੈ?
ਤੇਰੇ ਮਰਨ ਤੇ ਤਾਂ ਇਸ ਨੂੰ ਕੀ ਫਰਕ ਪੈਣਾ ਹੈ। ਸਾਧ ਸੰਗਤ ਜੀ, ਜਦੋਂ ਗੁਰੂ ਸਾਹਿਬ ਬੰਦੇ ਦਾ ਇਮਤਿਹਾਨ ਲੈਂਦੇ ਹਨ ਤਾਂ ਬੰਦਾ ਫੇਲ ਹੋ ਜਾਂਦਾ ਹੈ। ਬੰਦੇ ਦੇ ਮਨ ਦੀ ਸ਼ਰਧਾ ਇੱਕ ਮਿੰਟ ਵਿੱਚ ਖਤਮ ਹੋ ਜਾਂਦੀ ਹੈ। ਇਸ ਲਈ ਸਾਨੂੰ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਗੁਰੂ ਸਾਹਿਬ ਜੀ, ਅਸੀਂ ਤੁਹਾਡੇ ਇਮਤਿਹਾਨ ਵਿੱਚੋਂ ਪਾਸ ਨਹੀਂ ਹੋ ਸਕਦੇ, ਤੁਸੀਂ ਖੁਦ ਆਪ ਸਾਡੀ ਬਾਂਹ ਫੜ ਕੇ ਇਮਤਿਹਾਨ ਵਿੱਚੋਂ ਕੱਢੋ ਤਾਂ ਅਸੀਂ ਪਾਸ ਹੋ ਸਕਦੇ ਹਾਂ, ਜੇ ਤੁਸੀਂ ਸਾਨੂੰ ਆਪ ਪਾਸ ਕਰੋ, ਨਹੀਂ ਤਾਂ ਅਸੀਂ ਸਦਾ ਹੀ ਫੇਲ ਹਾਂ। ਡੱਲੇ ਨੇ ਕੰਬਦੇ ਕੰਬਦੇ ਕਲਗੀਧਰ ਪਾਤਸ਼ਾਹ ਜੀ ਨੂੰ ਕਿਹਾ, ਜੀ ਮੈਂ ਇਸ ਇਲਾਕੇ ਦਾ ਚੌਧਰੀ ਹਾਂ, ਮੈਨੂੰ 80 ਪਿੰਡਾਂ ਦਾ ਮਾਮਲਾ ਆਉਂਦਾ ਹੈ, ਮੇਰਾ ਬੱਚਾ ਛੋਟਾ ਹੈ, ਜੇ ਮੈਂ ਮਰ ਗਿਆ ਮੇਰਾ ਸਾਰਾ ਰਾਜ ਉੱਜੜ ਜਾਵੇਗਾ, ਘਰ ਉੱਜੜ ਜਾਵੇਗਾ। ਗੁਰੂ ਜੀ ਨੇ ਫਰਮਾਇਆ, ਡੱਲਿਆ ਘਬਰਾ ਨਾ, ਤੂੰ ਹੁਣ ਇਸ ਤਰ੍ਹਾਂ ਕਰ, ਸਾਡੇ ਸਿੰਘਾਂ ਵਿੱਚੋਂ ਕਿਸੇ ਨੂੰ ਬੁਲਾ ਕੇ ਲਿਆ। ਇਹ ਸੁਣ ਕੇ ਡੱਲੇ ਦੀ ਜਾਨ ਵਿੱਚ ਜਾਨ ਆਈ। ਡੱਲਾ ਗੁਰੂ ਜੀ ਦੇ ਸਿੰਘਾਂ ਦੇ ਟੈਂਟ ਕੋਲ ਗਿਆ। ਉਸਨੇ ਸਿੰਘਾਂ ਦੇ ਟੈਂਟ ਕੋਲ ਖੜਾ ਹੋ ਕੇ ਕਿਹਾ ਕਿ ਗੁਰੂ ਜੀ ਨੇ ਰਫਲ ਪਰਖਣੀ ਹੈ, ਕੋਈ ਮੇਰੇ ਨਾਲ ਗੁਰੂ ਜੀ ਦੇ ਕੋਲ ਚੱਲੋ ਗੋਲੀ ਖਾ ਕੇ ਸ਼ਹੀਦ ਹੋਣ ਵਾਸਤੇ। ਡੱਲੇ ਦੇ ਮਨ ਵਿੱਚ ਇਸ ਤਰ੍ਹਾਂ ਸੀ ਕਿ ਗੁਰੂ ਜੀ ਦੇ ਸਿੰਘਾਂ ਵਿੱਚੋਂ ਕਿਸੇ ਨੇ ਨਹੀਂ ਮੰਨਣਾ ਇਸ ਤਰ੍ਹਾਂ ਗੋਲੀ ਖਾ ਕੇ ਸ਼ਹੀਦ ਹੋਣ ਦੇ ਵਾਸਤੇ। ਪਰ ਜਦੋਂ ਡੱਲੇ ਦੀ ਇਹ ਗੱਲ ਸਿੰਘਾਂ ਨੇ ਸੁਣੀ ਤਾਂ ਉਸ ਸਮੇਂ ਸਿਰਫ ਦੋ ਸਿੰਘ ਨਹੀਂ ਆਏ ਸਨ, ਬਹੁਤ ਸਿੰਘ ਗੁਰੂ ਜੀ ਦੇ ਸਾਹਮਣੇ ਲਾਈਨ ਬਣਾ ਕੇ ਖੜੇ ਹੋ ਗਏ ਸਨ। ਸਿੰਘ ਇੱਕ ਦੂਸਰੇ ਤੋਂ ਅੱਗੇ ਹੋ ਕੇ ਖੜ ਰਹੇ ਸਨ ਕਿ ਗੁਰੂ ਜੀ, ਮੈਂ ਗੋਲੀ ਖਾ ਕੇ ਸੱਚਖੰਡ ਜਾਣਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਸਿੰਘਾਂ ਵੱਲ ਰਫਲ ਦਾ ਨਿਸ਼ਾਨਾ ਕੀਤਾ। ਕਦੇ ਗੁਰੂ ਜੀ ਰਫਲ ਦਾ ਨਿਸ਼ਾਨਾ ਨੀਚੇ ਨੂੰ ਕਰ ਲੈਂਦੇ ਸਨ ਤਾਂ ਸਿੰਘ ਨੀਚੇ ਬੈਠ ਜਾਂਦੇ ਸਨ। ਕਦੇ ਗੁਰੂ ਜੀ ਰਫਲ ਦਾ ਨਿਸ਼ਾਨਾ ਉੱਪਰ ਨੂੰ ਕਰ ਲੈਂਦੇ ਸਨ ਤਾਂ ਸਿੰਘ ਖੜੇ ਹੋ ਕੇ ਅੱਡੀਆਂ ਚੁੱਕ ਲੈਂਦੇ ਸਨ। ਇਹ ਦੇਖ ਕੇ ਡੱਲਾ ਬਹੁਤ ਹੈਰਾਨ ਹੋਇਆ। ਗੁਰੂ ਜੀ ਨੇ ਰਫਲ ਨਾਲ ਗੋਲੀ ਚਲਾ ਦਿੱਤੀ, ਪਰ ਗੋਲੀ ਸਿੰਘਾਂ ਦੀ ਦਸਤਾਰ ਦੇ ਉੱਪਰ ਦੀ ਕੱਢ ਦਿੱਤੀ। ਇਹ ਦੇਖ ਕੇ ਡੱਲੇ ਦਾ ਦਿਲ ਕੰਬ ਗਿਆ। ਗੁਰੂ ਜੀ ਨੇ ਕਿਸੇ ਨੂੰ ਮਾਰਿਆ ਨਹੀਂ। ਗੁਰੂ ਜੀ ਨੇ ਰਫਲ ਸੁੱਟ ਕੇ ਸਿੰਘਾਂ ਨੂੰ ਆਪਣੀ ਛਾਤੀ ਨਾਲ ਲਾ ਲਿਆ ਤੇ ਡੱਲੇ ਵੱਲ ਦੇਖ ਕੇ ਫਰਮਾਇਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਡੱਲਾ ਇਹ ਕੌਤਕ ਦੇਖ ਕੇ ਅਸ਼ ਅਸ਼ ਕਰ ਉੱਠਿਆ। ਡੱਲਾ ਸੋਚਣ ਲੱਗਿਆ ਕਿ ਇਹ ਕਿਸ ਤਰ੍ਹਾਂ ਦੀ ਕੌਮ ਹੈ, ਇਹ ਕਿਸ ਤਰ੍ਹਾਂ ਦੇ ਸਿੱਖ ਹਨ ਜਿਨ੍ਹਾਂ ਨੂੰ ਮੌਤ ਤੋਂ ਭੋਰਾ ਵੀ ਡਰ ਨਹੀਂ ਲੱਗਦਾ, ਕਿਉਂਕਿ ਮਰਨ ਤੋਂ ਹਰੇਕ ਬੰਦਾ ਹੀ ਡਰਦਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਡੱਲਿਆ, ਦੇਖ ਸਾਡੇ ਅੰਮ੍ਰਿਤਧਾਰੀ ਗੁਰਸਿੱਖ, ਅੰਮ੍ਰਿਤ ਛਕਣ ਨਾਲ ਕਿੰਨੀ ਸ਼ਕਤੀ ਆ ਜਾਂਦੀ ਹੈ। ਡੱਲਿਆ, ਜੇ ਤੂੰ ਅੱਜ ਅੰਮ੍ਰਿਤ ਛਕਿਆ ਹੁੰਦਾ ਤਾਂ ਮੌਤ ਨੇ ਤੇਰੇ ਸਾਹਮਣੇ ਗੋਡੇ ਟੇਕ ਦੇਣੇ ਸੀ। ਤੂੰ ਮੌਤ ਤੋਂ ਡਰਨਾ ਨਹੀਂ ਸੀ, ਤੇਰੇ ਵਿੱਚ ਵੀ ਇਹ ਸ਼ਕਤੀ ਆ ਜਾਣੀ ਸੀ। ਪਰ ਫੇਰ ਵੀ ਡੱਲੇ ਨੇ ਅੰਮ੍ਰਿਤ ਨਹੀਂ ਛਕਿਆ। ਕਲਗੀਧਰ ਪਾਤਸ਼ਾਹ ਜੀ ਦਮਦਮਾ ਸਾਹਿਬ ਦੀ ਧਰਤੀ ਤੇ 1.25 ਸਾਲ ਰਹੇ। ਗੁਰੂ ਜੀ ਉੱਥੇ ਦੀਵਾਨ ਸਜਾਉਂਦੇ ਰਹੇ। ਗੁਰੂ ਜੀ ਨੇ ਉੱਥੇ ਮਾਲਵੇ ਦੇ ਲੋਕਾਂ ਨੂੰ ਬਹੁਤ ਅੰਮ੍ਰਿਤ ਛਕਾਇਆ। ਦਿਨੋਂ ਦਿਨ ਖਾਲਸਾ ਪੰਥ ਦੀ ਚੜ੍ਹਦੀ ਕਲਾ ਹੁੰਦੀ ਗਈ। ਉੱਥੇ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ। 9 ਮਹੀਨੇ 9 ਦਿਨ 9 ਘੜੀਆਂ ਵਿੱਚ ਭਾਈ ਮਨੀ ਸਿੰਘ ਜੀ ਤੋਂ, ਬਾਬਾ ਦੀਪ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖਵਾਈ। ਪਹਿਲਾ ਅਖੰਡ ਪਾਠ ਦਮਦਮਾ ਸਾਹਿਬ ਦੀ ਧਰਤੀ ਤੇ ਹੋਇਆ। ਕਲਗੀਧਰ ਪਾਤਸ਼ਾਹ ਜੀ ਨੇ 1.25 ਸਾਲ ਵਿੱਚ ਡੱਲੇ ਦੀ ਲਿਆਂਦੀ ਹੋਈ ਰਸਤ ਵਿੱਚੋਂ ਇੱਕ ਸੂਈ ਦੇ ਨੱਕੇ ਜਿੰਨਾ ਵੀ ਨਹੀਂ ਖਾਧਾ। ਨਾ ਗੁਰੂ ਜੀ ਦੇ ਕਿਸੇ ਸਿੰਘ ਨੇ ਡੱਲੇ ਦਾ ਲਿਆਂਦਾ ਹੋਇਆ ਕੋਈ ਵੀ ਪਦਾਰਥ ਛਕਿਆ, ਕਿਉਂਕਿ ਕਲਗੀਧਰ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਬਚਨ ਕੀਤਾ ਸੀ ਕਿ ਡੱਲਾ ਨਗੋਰਾ ਹੈ, ਜੇ ਉਸ ਦਾ ਲਿਆਂਦਾ ਹੋਇਆ ਪਦਾਰਥ ਸਾਡੇ ਕਿਸੇ ਸਿੰਘ ਨੇ ਖਾਧਾ ਤਾਂ ਸਾਡਾ ਤੇ ਉਸ ਦਾ ਕਈ ਜਨਮਾਂ ਦਾ ਫਰਕ ਪੈ ਜਾਵੇਗਾ। ਡੱਲਾ ਬਹੁਤ ਜ਼ੋਰ ਲਗਾਉਂਦਾ ਰਿਹਾ ਕਿ ਗੁਰੂ ਜੀ ਮੇਰੀ ਲਿਆਂਦੀ ਹੋਈ ਰਸਤ ਵਿੱਚੋਂ ਛਕ ਲੈਣ, ਪਰ ਗੁਰੂ ਜੀ ਨੇ ਨਹੀਂ ਛਕਿਆ। ਡੱਲੇ ਦੀ ਲਿਆਂਦੀ ਹੋਈ ਰਸਤ ਬਾਹਰ ਹੀ ਵਰਤਾ ਦਿੰਦੇ ਸਨ। ਡੱਲਾ ਹਰ ਰੋਜ਼ ਰਸਤ ਲਿਆਉਂਦਾ ਰਿਹਾ। ਡੱਲਾ ਗੁਰੂ ਜੀ ਦੇ ਤੰਬੂ ਦਾ ਰਾਤ ਨੂੰ ਬਰਛਾ ਫੜ ਕੇ ਪਹਿਰਾ ਵੀ ਦਿੰਦਾ ਰਿਹਾ। ਗੁਰੂ ਜੀ ਡੱਲੇ ਨੂੰ ਕਹਿੰਦੇ ਰਹੇ ਕਿ ਤੂੰ ਗੁਰੂ ਵਾਲਾ ਬਣ ਜਾ, ਤੂੰ ਅੰਮ੍ਰਿਤ ਛਕ ਲੈ, ਪਰ ਡੱਲੇ ਨੇ ਅੰਮ੍ਰਿਤ ਨਹੀਂ ਛਕਿਆ। ਜਦੋਂ ਗੁਰੂ ਜੀ ਦਮਦਮਾ ਸਾਹਿਬ ਤੋਂ ਜਾਣ ਲੱਗੇ ਤਾਂ ਗੁਰੂ ਜੀ ਨੇ ਡੱਲੇ ਨੂੰ ਕਿਹਾ ਕਿ ਡੱਲਿਆ, ਤੂੰ ਸਾਡੀ ਬਹੁਤ ਸੇਵਾ ਕੀਤੀ ਹੈ, ਅਸੀਂ ਹੁਣ ਜਾਣਾ ਹੈ, ਤੂੰ ਸਾਡੇ ਤੋਂ ਜੋ ਮਰਜ਼ੀ ਮੰਗ ਲੈ।
ਡੱਲਾ ਕਹਿਣ ਲੱਗਿਆ, ਗੁਰੂ ਜੀ, ਮੈਂ ਕੀ ਮੰਗਾਂ? ਮੇਰੇ ਕੋਲ ਤੁਹਾਡੀ ਕਿਰਪਾ ਨਾਲ ਸਾਰਾ ਕੁਝ ਹੀ ਹੈ। ਮੇਰੇ ਕੋਲ ਬੱਚਾ ਵੀ ਹੈ, ਇਲਾਕੇ ਦਾ ਚੌਧਰੀ ਵੀ ਹਾਂ, 500 ਕਿੱਲਾ ਪੈਲੀ ਦਾ ਹੈ, 80 ਪਿੰਡਾਂ ਦਾ ਮਾਮਲਾ ਆਉਂਦਾ ਹੈ, ਸ਼ਹਿਰ ਵਿੱਚ ਸਭ ਤੋਂ ਵੱਡੀ ਹਵੇਲੀ ਹੈ, ਰਥ ਘੋੜੇ ਬੱਗੀਆਂ ਵੀ ਹਨ। ਗੁਰੂ ਜੀ, ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਮੰਗਾਂ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਡੱਲਿਆ ਡੱਲਿਆ, ਜਿਹੜੀਆਂ ਚੀਜ਼ਾਂ ਤੂੰ ਗਿਣਾਈਆਂ ਹਨ, ਜਦੋਂ ਤੂੰ ਮਰਿਆ ਕਿਸੇ ਚੀਜ਼ ਨੇ ਤੇਰੇ ਨਾਲ ਨਹੀਂ ਜਾਣਾ, ਇਹ ਸਭ ਚੀਜ਼ਾਂ ਇੱਥੇ ਪਈਆਂ ਰਹਿ ਜਾਣੀਆਂ ਹਨ। ਗੁਰੂ ਜੀ ਨੇ ਫਰਮਾਇਆ, ਡੱਲਿਆ, ਧੀਆਂ ਪੁੱਤਰ ਤੇਰੇ ਨਾਲ ਨਹੀਂ ਜਾਣੇ, ਰੋਵੇਂ ਤੇ ਕੁਰਲਾਵੇਂਗਾ। ਮਾਇਆ ਤੇਰੇ ਨਾਲ ਨਹੀਂ ਜਾਣੀ, ਨੰਗੇ ਪੈਰੀ ਜਾਵੇਂਗਾ। ਜੇ ਤੂੰ ਅੰਮ੍ਰਿਤ ਛਕ ਕੇ ਜਨਮ ਸਵਾਰ ਲਵੇਂ ਤਾਂ ਦਰਗਾਹ ਦੇ ਵਿੱਚ ਜਾ ਕੇ ਸੁੱਖ ਪਾਵੇਂਗਾ। ਜਦੋਂ ਗੁਰੂ ਜੀ ਨੇ ਉਸ ਨੂੰ ਉਸ ਦਾ ਅੰਤ ਵੇਲਾ ਯਾਦ ਕਰਵਾਇਆ ਤਾਂ ਉਸ ਨੂੰ ਯਾਦ ਆ ਗਿਆ। ਡੱਲੇ ਨੇ ਕਿਹਾ, ਗੁਰੂ ਜੀ, ਸੱਚ ਯਾਦ ਆ ਗਿਆ। ਜਦੋਂ ਮੈਂ ਮਰ ਕੇ ਦਰਗਾਹ ਵਿੱਚ ਗਿਆ ਤਾਂ ਦਰਗਾਹ ਵਿੱਚ ਮੈਨੂੰ ਪੀੜ੍ਹੀ ਜਿੰਨਾ ਥਾਂ ਬਖਸ਼ ਦਿਓ। ਗੁਰੂ ਜੀ ਨੇ ਫਰਮਾਇਆ, ਡੱਲਿਆ, ਦਰਗਾਹ ਦੇ ਵਿੱਚ ਗੁਰੂ ਵਾਲਿਆਂ ਨੂੰ ਥਾਂ ਮਿਲਦਾ ਹੈ, ਨਗੋਰੇ ਬੰਦੇ ਨੂੰ ਦਰਗਾਹ ਦੇ ਵਿੱਚ ਕੋਈ ਥਾਂ ਨਹੀਂ ਮਿਲਦਾ। ਡੱਲੇ ਨੇ ਕਿਹਾ, ਗੁਰੂ ਜੀ, ਮੈਂ 1.25 ਸਾਲ ਤੁਹਾਡੀ ਇੰਨੀ ਸੇਵਾ ਕੀਤੀ ਹੈ, ਉਸ ਦਾ ਕੋਈ ਫਲ ਨਹੀਂ ਹੈ? ਗੁਰੂ ਜੀ ਨੇ ਫਰਮਾਇਆ, ਸੇਵਾ ਦਾ ਫਲ ਸੇਵਾ। ਡੱਲਿਆ, ਜੇ ਤੂੰ ਮਰ ਕੇ ਬਲਦ ਬਣਿਆ ਤਾਂ ਤੈਨੂੰ ਕਿਸੇ ਚੰਗੇ ਅਮੀਰ ਬੰਦੇ ਦੇ ਘਰ ਜਨਮ ਮਿਲੇਗਾ। ਤੈਨੂੰ ਟਾਈਮ ਤੇ ਪੱਠੇ ਮਿਲਣਗੇ, ਟਾਈਮ ਤੇ ਪਾਣੀ ਮਿਲੇਗਾ, ਤੇਰੀ ਪੂਰੀ ਸੇਵਾ ਹੋਵੇਗੀ। ਜੇ ਤੂੰ ਮਰ ਕੇ ਸੱਪ ਬਣਿਆ ਤਾਂ ਤੂੰ ਕਿਸੇ ਜੋਗੀ ਦੇ ਹੱਥ ਵਿੱਚ ਆਵੇਂਗਾ, ਤੂੰ ਨਾਲੀਆਂ ਵਿੱਚ ਭਟਕਦਾ ਨਹੀਂ ਫਿਰੇਂਗਾ। ਤੈਨੂੰ ਫੜ ਕੇ ਪਿਟਾਰੇ ਵਿੱਚ ਪਾਇਆ ਜਾਵੇਗਾ, ਤੈਨੂੰ ਟਾਈਮ ਤੇ ਜੋਗੀ ਦੁੱਧ ਪਿਲਾਵੇਗਾ, ਤੇਰੀ ਪੂਰੀ ਸੇਵਾ ਹੋਵੇਗੀ। ਤੂੰ ਸੇਵਾ ਕੀਤੀ ਹੈ, ਤੈਨੂੰ ਸੇਵਾ ਦਾ ਫਲ ਸੇਵਾ ਮਿਲੇਗਾ। ਇਹ ਸੁਣ ਕੇ ਡੱਲੇ ਦਾ ਮਨ ਕੰਬਿਆ। ਉਸਨੇ ਕਿਹਾ, ਗੁਰੂ ਜੀ, ਮੈਂ ਸੱਪ ਬਣੂੰਗਾ, ਬਲਦ ਬਣੂੰਗਾ? ਗੁਰੂ ਜੀ ਨੇ ਫਰਮਾਇਆ, ਜਿਹੜੇ ਗੁਰੂ ਨਹੀਂ ਧਾਰਦੇ ਉਹ ਟੇਢੀਆਂ ਜੂਨਾਂ ਵਿੱਚ ਪੈਂਦੇ ਹਨ, ਉਹਨਾਂ ਨੂੰ 84 ਲੱਖ ਜੂਨ ਮਿਲਦੀ ਹੈ। ਜਿਹੜਾ ਗੁਰੂ ਧਾਰਦਾ ਹੈ ਉਸ ਨੂੰ ਗੁਰੂ ਦੇ ਚਰਨਾਂ ਵਿੱਚ ਥਾਂ ਮਿਲਦਾ ਹੈ।
ਡੱਲੇ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਗੁਰੂ ਜੀ, ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਬਖਸ਼ ਲਵੋ, ਮੈਂ ਅੰਮ੍ਰਿਤ ਛਕਣ ਲਈ ਤਿਆਰ ਹਾਂ, ਮੈਨੂੰ ਅੰਮ੍ਰਿਤ ਛਕਾਓ, ਮੈਂ 84 ਲੱਖ ਜੂਨ ਵਿੱਚ ਨਹੀਂ ਪੈਣਾ। ਇਹ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਬਹੁਤ ਖੁਸ਼ ਹੋਏ। ਗੁਰੂ ਜੀ ਨੇ ਫਰਮਾਇਆ, ਡੱਲਿਆ, ਤੈਨੂੰ ਕੱਲੇ ਨੂੰ ਅੰਮ੍ਰਿਤ ਨਹੀਂ ਛਕਾਉਣਾ, ਤੇਰੀ ਫੌਜ ਨੂੰ ਵੀ ਅੰਮ੍ਰਿਤ ਛਕਾਉਣਾ ਹੈ। ਡੱਲੇ ਕੋਲ 700 ਬੰਦਿਆਂ ਦੀ ਫੌਜ ਸੀ। ਡੱਲੇ ਨੇ ਜਾ ਕੇ ਆਪਣੀ ਫੌਜ ਨੂੰ ਵੀ ਸਾਰੀ ਗੱਲ ਦੱਸ ਕੇ ਸਮਝਾਇਆ। ਡੱਲੇ ਦੀ ਸਾਰੀ ਫੌਜ ਵੀ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਈ। ਪੰਜਾਂ ਪਿਆਰਿਆਂ ਨੇ ਡੱਲੇ ਤੇ ਡੱਲੇ ਦੀ ਫੌਜ ਨੂੰ ਅੰਮ੍ਰਿਤ ਛਕਾਇਆ। ਡੱਲੇ ਨੂੰ ਦੇਖ ਕੇ ਹੋਰ ਵੀ ਬਹੁਤ ਸੰਗਤ ਨੇ ਅੰਮ੍ਰਿਤ ਛਕ ਲਿਆ। ਸੰਗਤਾਂ ਨੇ ਸੋਚਿਆ ਕਿ ਜੇ ਡੱਲੇ ਨੂੰ ਇੰਨੀ ਸੇਵਾ ਕਰਕੇ ਇੰਨੇ ਲੱਖਾਂ ਰੁਪਏ ਦੀ ਰਸਤ ਦਾਨ ਕਰਨ ਤੇ ਵੀ ਅੰਮ੍ਰਿਤ ਛਕੇ ਤੋਂ ਬਿਨਾਂ 84 ਲੱਖ ਜੂਨ ਵਿੱਚ ਪੈਣਾ ਪਵੇਗਾ, ਤਾਂ ਅਸੀਂ ਤਾਂ ਕੀਤਾ ਹੀ ਕੁਝ ਨਹੀਂ ਹੈ। ਮਰਨ ਤੋਂ ਬਾਅਦ ਸਾਡਾ ਕੀ ਹਾਲ ਹੋਵੇਗਾ? ਇਸ ਲਈ ਮਾਲਵੇ ਦੀਆਂ ਹੋਰ ਬਹੁਤ ਸੰਗਤਾਂ ਨੇ ਵੀ ਅੰਮ੍ਰਿਤ ਛਕ ਲਿਆ, ਜਿਹੜੇ ਪਹਿਲਾਂ ਅੰਮ੍ਰਿਤ ਛਕਣ ਲਈ ਡੱਲੇ ਵਾਂਗ ਨਹੀਂ ਮੰਨ ਰਹੇ ਸਨ। ਜਦੋਂ ਡੱਲਾ ਅੰਮ੍ਰਿਤ ਛਕ ਕੇ ਆਪਣੇ ਫੌਜੀਆਂ ਦੇ ਨਾਲ ਗੁਰੂ ਜੀ ਵੱਲ ਆ ਰਿਹਾ ਸੀ, ਤਾਂ ਡੱਲੇ ਨੇ ਚਿੱਟੀ ਗੋਲ ਦਸਤਾਰ ਬੰਨ੍ਹੀ ਹੋਈ ਸੀ, ਦਾੜ੍ਹਾ ਖੁੱਲ੍ਹਾ ਸੀ। ਡੱਲੇ ਦਾ 6.5 ਫੁੱਟ ਕੱਦ ਸੀ। ਡੱਲੇ ਨੇ ਗਾਤਰਾ ਪਾਇਆ ਹੋਇਆ ਸੀ। ਡੱਲਾ ਤਕੜਾ ਜਰਵਾਣਾ ਜੱਟ ਸੀ। ਜਦੋਂ ਗੁਰੂ ਜੀ ਨੇ ਡੱਲੇ ਨੂੰ ਅੰਮ੍ਰਿਤ ਛਕ ਕੇ ਇਸ ਰੂਪ ਵਿੱਚ ਦੇਖਿਆ, ਤਾਂ ਗੁਰੂ ਜੀ ਉਸ ਨੂੰ ਦੇਖ ਕੇ ਇੰਨੇ ਪ੍ਰਸੰਨ ਹੋਏ ਜਿੰਨੇ ਪਹਿਲਾਂ ਸਵਾ ਸਾਲ ਵਿੱਚ ਦੇਖ ਕੇ ਕਦੇ ਪ੍ਰਸੰਨ ਨਹੀਂ ਹੋਏ ਸਨ। ਗੁਰੂ ਜੀ ਨੂੰ ਡੱਲਾ ਅੱਜ ਬਹੁਤ ਸੋਹਣਾ ਲੱਗਿਆ। ਗੁਰੂ ਜੀ ਆਪਣੇ ਆਸਣ ਤੋਂ ਉੱਠੇ ਤੇ ਸਟੇਜ ਤੋਂ ਥੱਲੇ ਉਤਰ ਕੇ ਡੱਲੇ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਗੁਰੂ ਜੀ ਨੇ ਬਚਨ ਕੀਤਾ, ਡੱਲਿਆ, ਜਿਹੜੇ ਕੰਮ ਨੂੰ ਕਰਨ ਵਾਸਤੇ ਤੂੰ ਮਾਤਲੋਕ ਵਿੱਚ ਆਇਆ ਸੀ, ਉਹ ਕੰਮ ਅੱਜ ਪੂਰਾ ਹੋਇਆ ਹੈ। ਗੁਰੂ ਜੀ ਨੇ ਬਚਨ ਕੀਤਾ, ਡੱਲਾ ਸਿੰਘ, ਜਿਵੇਂ ਤੈਨੂੰ ਮੈਂ ਅੱਜ ਇੱਥੇ ਮਿਲਿਆ ਹਾਂ, ਉਵੇਂ ਹੀ ਦਰਗਾਹ ਦੇ ਵਿੱਚ ਵੀ ਮਿਲੂੰਗਾ। ਦਰਗਾਹ ਦੇ ਵਿੱਚ ਤੇਰੇ ਲਈ ਇੱਕ ਪੀੜ੍ਹੀ ਜਿੰਨਾ ਥਾਂ ਨਹੀਂ, ਬਣੇ ਬਣਾਏ ਮਹੱਲਾਂ ਦੇ ਮਹੱਲ ਹੋਣਗੇ। ਤੂੰ ਸਾਡਾ ਬਚਨ ਮੰਨ ਕੇ ਅੰਮ੍ਰਿਤ ਛਕ ਲਿਆ ਹੈ, ਤੇਰੇ ਲਈ ਦਰਗਾਹ ਦੇ ਚਾਰੇ ਦਰਵਾਜ਼ੇ ਖੁੱਲ੍ਹੇ ਹੋਣਗੇ, ਤੈਨੂੰ ਦਰਗਾਹ ਦੇ ਵਿੱਚ ਥਾਂ ਮਿਲੇਗਾ। ਡੱਲੇ ਨੇ ਕਿਹਾ, ਗੁਰੂ ਜੀ, ਜੇ ਮੇਰੇ ਤੇ ਖੁਸ਼ ਹੋ ਤਾਂ ਮੇਰੇ ਘਰੇ ਵੀ ਚਰਨ ਪਾਓ।
ਡੱਲੇ ਦਾ ਘਰ ਨੇੜੇ ਹੀ ਸੀ, ਪਰ ਪਹਿਲਾਂ ਗੁਰੂ ਜੀ ਸਵਾ ਸਾਲ ਵਿੱਚ ਡੱਲੇ ਦੇ ਘਰ ਨਹੀਂ ਗਏ। ਅੱਜ ਗੁਰੂ ਜੀ ਨੇ ਕਿਹਾ, ਚੱਲ ਡੱਲਾ ਸਿੰਘ, ਤੇਰੇ ਘਰੇ ਚੱਲਦੇ ਹਾਂ। ਗੁਰੂ ਜੀ ਨੇ ਡੱਲੇ ਨੂੰ ਘਰ ਜਾ ਕੇ ਇੱਕ ਕਟਾਰ ਬਖਸ਼ੀ, ਆਪਣੀ ਦਸਤਾਰ ਬਖਸ਼ੀ, ਆਪਣੇ ਸਾਰੇ ਵਸਤਰ ਬਖਸ਼ੇ। ਅੱਜ ਵੀ ਡੱਲਾ ਸਿੰਘ ਦੇ ਘਰ ਲੋਕ ਗੁਰੂ ਜੀ ਦੇ ਵਸਤਰਾਂ ਦੇ ਦਰਸ਼ਨ ਕਰਨ ਆਉਂਦੇ ਹਨ। ਲੋਕ ਡੱਲੇ ਨੂੰ ਧੰਨ ਕਹਿੰਦੇ ਹਨ। ਡੱਲਾ ਅੱਜ ਦਰਗਾਹ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਪਹਿਰੇ ਤੇ ਖੜਾ ਹੈ। ਜਿਹੜੇ ਲੋਕ ਅੰਮ੍ਰਿਤ ਛਕੇ ਤੋਂ ਬਿਨਾਂ ਸੇਵਾ ਸਿਮਰਨ ਕਰਦੇ ਹਨ, ਉਹਨਾਂ ਨੂੰ ਇਹ ਸਾਖੀ ਸੁਣ ਕੇ ਸਮਝ ਲੈਣਾ ਚਾਹੀਦਾ ਹੈ ਕਿ ਬਿਨਾਂ ਅੰਮ੍ਰਿਤ ਛਕੇ ਤੋਂ ਸੇਵਾ ਸਿਮਰਨ ਕਰਨ ਤੇ ਉਹ ਗੁਰੂ ਸਾਹਿਬ ਪ੍ਰਵਾਨ ਨਹੀਂ ਕਰਦੇ, ਉਹਨਾਂ ਨੂੰ ਦਰਗਾਹ ਦੇ ਵਿੱਚ ਥਾਂ ਨਹੀਂ ਮਿਲਦਾ। ਇਸ ਕਰਕੇ ਸੇਵਾ ਸਿਮਰਨ ਕਰਨ ਦੇ ਨਾਲ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ। ਜੇ ਅੰਮ੍ਰਿਤ ਨਹੀਂ ਛਕਾਂਗੇ ਤਾਂ ਸਾਨੂੰ ਦਰਗਾਹ ਦੇ ਵਿੱਚ ਥਾਂ ਨਹੀਂ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।